ਹਾਂਜੀ, ਕੀ ਨਾਮ ਹੈ ਜੀ ਤੁਹਾਡਾ, ਇਹ ਕਿਹੜੀ ਜਗ੍ਹਾ ਤੇ ਕੀ ਤੁਹਾਡੀ ਸਮੱਸਿਆ?
ਵਿਜੇ ਸ਼ਰਮਾ ਜੀ ਮੇਰਾ ਨਾਮ ਹੈ ਜੀ, ਗੋਬਿੰਦ ਨਗਰ ਏਰੀਆ ਜੀ, ਗਲੀ ਨੰਬਰ 2 ਹੈ ਜੀ।
ਕੀ ਸਮੱਸਿਆ ਕੀ ਹੈ ਜੀ ਆਪਣੀ?
ਸਮੱਸਿਆ ਇਹ ਹੈ ਜੀ, ਸਾਰੀ ਗਲੀ ਦਾ ਹਾਲ ਤੁਸੀਂ ਵੇਖ ਸਕਦੇ ਹੋ ਜੀ, ਨਾਲੀਆਂ ਭਰੀ ਪਈਆਂ, ਸੀਵਰੇਜ ਬੈਕ ਮਾਰ ਰਹੇ ਜੀ, ਗਲੀਆਂ ਦਾ ਪਾਣੀ ਇੰਨਾ ਕੁ ਬਾਹਰ ਆ ਚੁੱਕਿਆ ਜੀ, ਤੁਸੀਂ ਵੇਖ ਸਕਦੇ ਹੋ ਇੱਥੇ ਡੇਂਗੂ ਦਾ ਵੀ ਖਤਰਾ ਹੋ ਸਕਦਾ ਜੀ। ਠੀਕ ਹੈ ਜੀ, ਕਾਈ ਜੰਮੀ ਪਈ ਹੈ ਜੀ, ਸਾਰੀ ਗਲੀ ਦਾ ਬੁਰਾ ਹਾਲ ਹੈ ਜੀ, ਪ੍ਰਸ਼ਾਸਨ ਕੋਈ ਗੱਲ ਨਹੀਂ ਸੁਣ ਰਿਹਾ। ਰਿਟਰਨ ਦੇ ਵਿੱਚ ਵੀ ਅਸੀਂ ਆਪਦੀ ਰਿਪੋਰਟ ਦੇ ਚੁੱਕੇ ਹਾਂ।
ਤੇ ਤੁਸੀਂ ਕਿੰਨਾ ਸਾਹਿਬ ਨੂੰ ਮਿਲੇ ਹੋ ਜੀ? ਰਿਟਰਨ ਦੇ ਵਿੱਚ ਤੁਸੀਂ ਐਪਲੀਕੇਸ਼ਨ ਦਿੱਤੀ, ਕਿੰਨਾਂ ਨੂੰ ਮਿਲੇ ਹੋ?
ਮੱਕੜ ਜੀ ਪਹਿਲਾਂ ਹੁੰਦੇ ਸੀਗੇ ਜੀ, ਉਹਨਾਂ ਨਾਲ ਵੀ ਗੱਲਬਾਤ ਹੋਈ ਸੀਗੀ, ਸਾਡੀ ਹਾਲੇ ਤੱਕ ਕੋਈ ਸੁਣਵਾਈ ਨਹੀਂ।
ਜੀ। ਜੀ, ਕੀ ਕਿਹਾ ਕੀ ਸੀ ਜੀ ਉਹਨਾਂ ਨੇ ਜਦੋਂ ਤੁਸੀਂ ਉਹਨਾਂ ਨੂੰ ਮਿਲੇ ਹੋ ਜੀ?
ਜੀ ਹੁਣ ਤਾਂ ਬਕਾਇਦਾ ਜੀ, ਹੁਣ ਜਿਵੇਂ ਪਹਿਲਾਂ ਐਮਸੀ ਨਾਲ ਗੱਲ ਕੀਤੀ, ਐਮਸੀ ਕਹਿੰਦੇ ਵੀ ਸਾਡੇ ਤਾਂ ਹੱਥ ਖੜੇ ਜੀ, ਪ੍ਰਸ਼ਾਸਨ ਜੇ ਉੱਧਰ ਵਾਟਰ ਹਾਊਸ ਗਏ ਤੇ ਉੱਥੇ ਵੀ ਸਾਡੇ ਹੱਥ ਖੜੇ ਜੀ, ਉਹਨਾਂ ਨੇ ਕੋਈ ਗੱਲ ਕੀਤੀ।
ਉਹਨਾਂ ਨੇ ਕਿਹਾ ਸਾਡੇ ਹੱਥ ਖੜੇ ਆ?
ਹਾਂਜੀ।
ਅੱਗੋਂ ਅਫਸਰ ਸਾਹਿਬਾਨਾਂ ਦਾ ਇਹ ਕਹਿਣਾ ਸੀ ਕਿ ਸਾਡੇ ਹੱਥ ਖੜੇ ਆ।
ਹਾਂਜੀ, ਵੀ ਸਾਡੇ ਵੱਲ
ਐਮਸੀ ਕੌਣ ਹੈ ਜੀ ਆਪਣੇ?
ਲਾਲੀ ਗਗਨੇ ਜੀ।
ਜੀ, ਉਹਨਾਂ ਦਾ ਕਹਿਣਾ ਸੀ ਕਿ ਮਤਲਬ ਸਾਡੇ ਹੱਥ ਖੜੇ ਆ।
ਹਾਂਜੀ।
ਤੁਸੀਂ ਮਤਲਬ ਐਸਡੀ ਸਾਹਿਬ ਨੂੰ ਮਿਲੇ ਹੋ, ਤੁਸੀਂ ਐਪਲੀਕੇਸ਼ਨ ਦਿੱਤੀ ਹੈ, ਕਿੰਨਾ ਸਮਾਂ ਪਹਿਲਾਂ ਦੀ ਗੱਲ ਹੈ ਇਹ?
ਇਹ 10 ਤੋਂ 15 ਦਿਨ ਪਹਿਲਾਂ ਦੀ ਗੱਲ ਹੈ ਜੀ।
ਜੀ।
20 ਦਿਨ ਹੋ ਗਏ, 20 ਦਿਨ ਹੋ ਗਏ, ਸੌਰੀ, 20 ਦਿਨ ਹੋ ਗਏ। ਉਦੋਂ ਸਾਨੂੰ ਕਿਹਾ ਗਿਆ ਸੀ ਕਿ 16 ਅਗਸਤ ਤੱਕ ਸਾਡੇ ਕੋਲ ਮਸ਼ੀਨਾਂ ਆ ਜਾਣਗੀਆਂ, ਅਸੀਂ ਸਫਾਈ ਕਰ ਦਾਂਗੇ, ਪਰ ਹੁਣ ਅੱਜ 28 ਤਰੀਕ ਹੋ ਗਈ ਹੈ।
ਐਪਲੀਕੇਸ਼ਨ ਤੋਂ ਪਹਿਲਾਂ ਵੀ ਜਾ ਚੁੱਕੇ
ਕਈ ਵਾਰ ਜਾ ਚੁੱਕੇ ਹਾਂ। 28 ਤਰੀਕ ਤੇ ਹੋ ਗਈ ਹੈ, ਹਜੇ ਤੱਕ ਕੋਈ ਸੁਣਵਾਈ ਨਹੀਂ। ਆ ਪਾਣੀ ਤੁਸੀਂ ਵੇਖ ਹੀ ਲਿਆ ਹੈ। ਪਾਣੀ ਨਾਲੀਆਂ ਤੋਂ ਚੈਂਬਰਾਂ ਤੋਂ ਬਾਹਰ ਆਇਆ ਪਿਆ ਤੇ ਕੋਈ ਲੰਘਣ ਟੱਪਣ ਵਾਲਾ ਵੀ ਬੜਾ ਪਰੇਸ਼ਾਨ
ਆਪਣੇ ਮੌਜੂਦਾ ਐਸਡੀਓ ਸਾਹਿਬ ਹੈਗੇ ਵਿਸ਼ਵਜੀਤ ਜੀ, ਉਹਨਾਂ ਦਾ ਕੀ ਕਹਿਣਾ ਸੀ? ਹਾਂਜੀ।
ਅਸੀਂ ਪਹਿਲਾਂ ਵਾਲੇ ਕੋਲ ਗਏ ਸੀਗੇ ਜੀ, ਜੋ ਪਹਿਲਾਂ ਇੱਥੇ ਇੰਚਾਰਜ ਸੀਗੇ ਜੀ।
ਹਾਂਜੀ।
ਸਾਡੀ ਗਲੀ ਨੇ ਉਹਨਾਂ ਨੂੰ ਕੰਪਲੇਂਟ ਦਿੱਤੀ ਸੀਗੀ ਜੀ, ਰਿਟਨ ਦੇ ਵਿੱਚ ਕੰਪਲੇਂਟ ਗਈ ਹੈ, ਉਹਨਾਂ ਨੇ ਕਹਿਤਾ ਜੀ ਸਾਡੇ ਕੋਲ ਇਸ ਚੀਜ਼ ਦਾ ਕੋਈ ਹੱਲ ਨਹੀਂ ਹੈਗਾ ਹਾਲੇ।
ਤੁਹਾਡਾ ਕੀ ਨਾਮ ਹੈ ਜੀ, ਤੁਸੀਂ ਕਿੱਥੇ ਦੇ
ਮੇਰਾ ਨਾਮ ਮਨੀ ਨਾਗਪਾਲ ਹੈ ਜੀ, ਗਲੀ ਨੰਬਰ 2 ਦਾ ਹੀ ਰਹਿਣ ਵਾਲਾ ਜੀ ਮੈਂ।
ਜੀ, ਇਹ ਵੀਰ ਜੀ ਦੁਬਾਰਾ ਜੇ ਤੁਹਾਡੇ ਤੋਂ ਸਾਰੀ ਇਨਫੋਰਮੇਸ਼ਨ ਲਈਏ, ਤੁਸੀਂ ਕਦੋਂ ਗਏ ਸੀ, ਕਿੰਨੇ ਜਣੇ ਸੀ, ਕੀ ਕਿਹਾ ਸੀ ਉਹਨਾਂ ਨੇ?
ਮੇਰੇ ਫਾਦਰ ਸਾਹਿਬ ਗਏ ਸੀਗੇ ਜੀ ਮੇਰੇ ਫਾਦਰ ਸਾਹਿਬ ਗਏ ਸੀਗੇ ਜੀ ਉੱਥੇ, ਗਲੀ ਵਾਲਿਆਂ ਸਾਰੇ ਇਕੱਠੇ ਹੋ ਗਏ ਸੀ, ਕੰਪਲੇਂਟ ਰਿਟਨ ਚ ਦੇ ਕੇ ਆਏ ਨੇ ਜੀ।
ਜੀ।
15 16 ਅਗਸਤ ਦਾ ਸਾਨੂੰ ਕਿਹਾ ਸੀਗਾ ਸੀ ਵੀ ਵੇਟ ਕਰ ਲਓ ਜੀ, ਤੁਹਾਡਾ ਸਮੱਸਿਆ ਹੱਲ ਕੀਤੀ ਜਾਊਗੀ। 28 ਅਗਸਤ ਹੋ ਚੁੱਕੀ ਹੈ ਜੀ, ਗਲੀ ਦੇ ਵਿੱਚ ਹਰਿਆਲੀ ਇੰਨੀ ਜੰਮ ਚੁੱਕੀ ਹੈ, ਇਹ ਕੋਈ 5 ਦਿਨ ਚ ਨਹੀਂ ਜੰਮਦੀ ਜੀ।
ਜੀ।
ਮੱਛਰ ਦਾ ਇੰਨਾ ਬੁਰਾ ਹਾਲ ਹੈ, ਮੌਸਮ ਮੀਂਹ ਦਾ ਜੀ, ਬੱਚੇ ਬਿਮਾਰ ਹੋ ਸਕਦੇ ਜੀ, ਡੇਂਗੂ ਮਲੇਰੀਆ ਦਾ ਇੰਨਾ ਫੈਲਦਾ ਜੀ ਇਸ ਟਾਈਮ ਦੇ ਵਿੱਚ।
ਸਾਡਾ ਹੱਲ ਕਰਵਾਇਆ ਜਾਵੇ ਜੀ ਗਲੀ ਦਾ, ਸਾਡੀ ਇਹ ਮੰਗ ਹੈ ਜੀ ਸਾਰਿਆਂ ਦੀ।
ਤੁਹਾਡੇ ਮੁਤਾਬਕ ਸਮੱਸਿਆ ਕੀ ਹੈ, ਕਿਸ ਵਜ੍ਹਾ ਕਰਕੇ ਜਿਹੜਾ ਪਾਣੀ
ਸੀਵਰੇਜ ਦੀਆਂ ਪਾਈਪਾਂ ਹੀ ਬਲੌਕ ਨੇ ਜੀ, ਮੇਨ ਤਾਂ ਜੀ ਇੱਥੇ। ਇਹ ਗਲੀ ਬਿਲਕੁਲ ਮੈਡਮ ਬਲਜੀਤ ਕੌਰ ਦੀ ਬੈਕ ਸਾਈਡ ਤੇ ਪੈਂਦੀ ਹੈ ਜੀ।
ਜੀ।
ਸਾਡਾ ਹੱਲ ਕਰਵਾਇਆ ਜਾਵੇ, ਸਾਡੀ ਗਲੀ ਸਾਰੀ ਇਹ ਮੰਗ ਹੈ ਜੀ।
ਧਿਆਨ ਕਰਵਾਇਆ ਪਹਿਲਾਂ ਜਿਸ ਤਰ੍ਹਾਂ
ਸਾਰੀ ਗਲੀ ਨੇ ਧਿਆਨ ਕਰਵਾਇਆ ਜੀ ਜਾ ਕੇ।
ਸਾਡੀ ਗਲੀ ਦੀਆਂ ਲੇਡੀਜ਼ ਵੀ ਇਕੱਠੀਆਂ ਹੋ ਕੇ ਗਈਆਂ ਸੀ, ਮੈਡਮ ਬਲਜੀਤ ਕੌਰ ਦੇ ਕੋਲੇ ਗਈਆਂ ਸੀ। ਉਹਨਾਂ ਜਾ ਰਹੇ ਸੀ ਗੱਡੀ ਤੇ, ਉਹਨਾਂ ਨੂੰ ਰਾਸਤੇ 'ਚ ਉਹਨਾਂ ਨੇ ਉਤਾਰ ਲਿਆ ਸੀ ਉਹਨਾਂ ਨੇ। ਉਹ ਆਂਦੇ ਵੀ ਤੁਹਾਡੇ ਨਾਲ ਦੇ ਨਾਲ ਐਸਡੀਓ ਸਾਹਿਬ ਨੇ ਉਹਨਾਂ ਨੇ ਕਿਹਾ ਵੀ ਇਹ ਸਾਰਾ ਪਾਣੀ ਦਾ ਮਸਲਾ ਤੁਹਾਡਾ ਹੱਲ ਕੀਤਾ ਜਾਊਗਾ ਜੀ। ਉਸ ਤੋਂ ਬਾਅਦ 2 ਕੁ ਦਿਨ ਇਹ ਟੈਂਕੀਆਂ ਭਰ ਕੇ ਲੈ ਗਏ ਜੀ। ਫਿਰ ਉਸ ਤੋਂ ਬਾਅਦ ਕੋਈ ਹੱਲ ਨਹੀਂ, ਕੋਈ ਕੁਛ ਨਹੀਂ, ਉਸੇ ਤਰ੍ਹਾਂ ਹੀ ਉਹੀ ਹਾਲ ਹੈ ਜੀ। ਉਸ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ।
ਜੀ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਸੰਯਮ ਅਰੋੜਾ ਨਾਮ ਹੈ ਮੇਰਾ।
ਜੀ।
ਆਪਣੇ ਗੋਬਿੰਦ ਨਗਰ ਗਲੀ ਨੰਬਰ 2 'ਚ ਖੜਾ ਮੈਂ। ਸਾਡੀ ਗਲੀ ਹੈ, ਸਾਡੀ ਰਿਹਾਇਸ਼ ਹੈਗੀ ਇੱਥੇ, ਤੇ ਇੰਨਾ ਬੁਰਾ ਹਾਲ ਹੈ ਨਾ ਗਲੀ ਦਾ ਕਿ ਮੱਛਰ ਹੀ ਮੱਛਰ ਹੈ ਸਾਰੇ ਪਾਸੇ, ਤੇ ਜਿਹੜੀ ਤਾਂ ਸਮੈਲ ਆਉਂਦੀ, ਬਾਹਰ ਨਿਕਲਣ ਨੂੰ ਤਾਂ ਜੀ ਨਹੀਂ ਕਰਦਾ। ਤੇ ਜਦੋਂ ਇਹਨਾਂ ਨੇ ਵੋਟਾਂ ਮੰਗਣ ਆਉਣੀਆਂ ਹੁੰਦੀਆਂ, ਐਮਸੀ ਸਾਹਿਬ ਆ ਭਾਵੇਂ ਕੋਈ ਵੀ ਇੱਥੋਂ ਦਾ, ਵੋਟਾਂ ਮੰਗਣ ਤਾਂ ਆ ਜਾਂਦੇ ਆ, ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ, ਪਰ ਹੁਣ ਤੁਸੀਂ ਆਪ ਹੀ ਦਿਖਾ ਦਿਓ ਵੀ ਗਲੀ ਦਾ ਹਾਲ ਕੀ ਹੈ। ਸਾਰਾ ਪਾਣੀ ਪਾਣੀ, ਵੀ ਪੈਦਲ ਬੰਦਾ ਟੱਪ ਨਹੀਂ ਸਕਦਾ, ਤੇ ਜੇ ਪੈਦਲ ਬੰਦਾ ਚਲਾ ਜਾਂਦਾ ਤੇ ਜੇ ਕੋਈ ਕਿਸੇ ਦੇ ਘਰੇ ਜਾਂਦਾ ਤਾਂ ਘਰੇ ਗੰਦ ਵੱਜ ਜਾਂਦਾ।
ਤੁਹਾਡਾ ਨਾਮ ਕੀ ਹੈ ਜੀ, ਇਹ ਕਿਹੜੀ ਜਗ੍ਹਾ ਹੈਗੀ ਆ?
ਚਰਨਜੀਤ। ਚਰਨਜੀਤ, ਗੋਬਿੰਦ ਨਗਰ, ਗਲੀ ਨੰਬਰ 2।
ਜੀ, ਔਰ ਕੀ ਸਮੱਸਿਆ ਕੀ ਹੈ ਤੁਹਾਨੂੰ, ਕੀ ਸਮੱਸਿਆ?
ਸੀਵਰ ਦੇ ਹਾਲ ਤੁਸੀਂ ਗਲੀ 'ਚ ਦੇਖ ਹੀ ਰਹੇ ਹੋ ਵੀਰ ਜੀ।
ਜੀ।
ਸਾਰੇ ਦੇਖੋ, ਸਾਰੇ ਜਹਾਨ ਦਾ ਸਾਰੀ ਜਗ੍ਹਾ ਗੰਦ ਹੀ ਗੰਦ ਹੈ। ਜੇ ਅਸੀਂ ਅੰਦਰ ਜਾਂਦੇ ਹਾਂ, ਵਹੀਕਲ ਜਾਂਦੇ ਆ, ਸਾਰੀ ਅੰਦਰ ਗੰਦਗੀ ਮਹਿਸੂਸ ਹੁੰਦੀ ਹੈ ਸਾਨੂੰ।
ਇੱਕ ਜੀ।
ਅਸੀਂ ਇੱਥੇ ਸਾਰੇ ਬਿਮਾਰ ਹੋਏ ਪਏ। ਅਸੀਂ ਇੱਥੇ ਗੇਟ 'ਚ ਨਹੀਂ ਖੜ ਸਕਦੇ 10 ਮਿੰਟ ਕਿਸੇ ਕੋਲੇ। ਅਸੀਂ ਖਾਣਾ ਖਾਂਦੇ ਹਾਂ ਤਾਂ ਸਾਨੂੰ ਸਮੈਲ ਆਉਂਦੀ ਹੈ। ਜਿੱਥੇ ਬਹਿੰਦੇ ਹਾਂ, ਬੱਚੇ ਵੀ ਕਹਿਣਗੇ, "ਮੰਮਾ, ਸਮੈਲ ਆਈ ਜਾਂਦੀ ਹੈ।" ਹੁਣ ਕਿੱਥੇ ਕਿਹੜੇ ਰੂਮ 'ਚ ਬਿਠਾਈਏ ਬੱਚਿਆਂ ਨੂੰ, ਤੁਸੀਂ ਦੱਸੋ।
ਹਾਂਜੀ ਸਰ, ਇੱਕ malout ਦੇ ਵਿੱਚ ਗੋਬਿੰਦ ਨਗਰ ਗਲੀ ਨੰਬਰ 2 ਦੀ ਇੱਕ ਸਮੱਸਿਆ ਸਾਹਮਣੇ ਆ ਰਹੀ ਹੈ ਓਵਰਫਲੋ ਦੀ, ਤਾਂ ਉਹਨਾਂ ਦਾ ਕਹਿਣਾ ਹੈ ਜੀ ਕਿ ਸਾਡੀ ਗੱਲ ਹੀ ਨਹੀਂ ਸੁਣਦੇ, ਤਾਂ ਕਹਿੰਦੇ ਕਿ ਸਾਡੇ ਤਾਂ ਹੱਥ ਖੜੇ ਆ।
ਰਾਮ ਕੁਮਾਰ ਜੀ, ਪਿਛਲੀ ਵਾਰ ਵੀ ਕੁਝ ਦਿਨ ਪਹਿਲਾਂ ਵੀ ਤੁਸੀਂ malout ਦੇ ਸੀਵਰੇਜ ਦੀ ਸਥਿਤੀ ਬਾਰੇ ਤੁਹਾਨੂੰ ਬੇਨਤੀ ਕੀਤੀ ਗਈ ਸੀ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਕਿ ਕਿਸੇ ਦੀ ਮਤਲਬ ਸ਼ਹਿਰੀ ਦੀ ਗੱਲ ਨਾ ਸੁਣੀਏ। ਉਹਨਾਂ ਦੇ ਇਹ ਕਹਿਣਾ ਬਿਲਕੁਲ ਬੇਬੁਨਿਆਦ ਹੈ ਕਿ ਗੱਲ ਨਹੀਂ ਸੁਣੀ ਜਾਂਦੀ, ਪਰ ਜਦੋਂ ਉਹ ਸ਼ਹਿਰੀ ਆਉਂਦੇ ਆ, ਉਹ ਤੁਰੰਤ ਸਮੱਸਿਆ ਹੱਲ ਲੱਭਦੇ ਆ। ਪਰ ਸਾਡਾ ਹੱਥ ਬੰਨੇ ਹੋਏ ਆ ਕੁਛ ਕਰਕੇ ਕਿ ਉਹ ਸਾਰੀ ਮਸ਼ੀਨਰੀ ਕਰੀਬ ਕਰੀਬ ਬਦਲੀ ਜਾ ਰਹੀ ਹੈ। ਜੋ ਸਾਡੇ ਕੋਲ ਮਸ਼ੀਨਾਂ ਸੀ, ਉਹ ਖਰਾਬ ਹੋ ਚੁੱਕੀਆਂ ਹਨ, ਜੋ ਕਿ ਨਗਰ ਕੌਂਸਲ ਜਾਂ ਤਾਂ ਨਵੀਆਂ ਲੈ ਕੇ ਦੇਣ ਦਾ ਪ੍ਰੋਸੈਸ ਕਰ ਰਹੀ ਹੈ ਜਾਂ ਰਿਪੇਅਰ ਕਰਾਉਣ ਦਾ, ਟੈਂਡਰਿੰਗ ਪ੍ਰੋਸੈਸ ਸਾਰਾ ਲੇਟ ਹੋ ਜਾਂਦਾ ਹੈ। ਉਸ ਲੋਕਾਂ ਨੂੰ ਜ਼ਰੂਰ ਬੇਨਤੀ ਕਰੀਦੀ ਕਿ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਪਰ ਜਿਹੜੀ ਕੰਪਲੇਂਟ ਨਾਰਮਲ ਅਸੀਂ 8 ਘੰਟੇ ਕਰ ਦਿੰਦੇ ਹਾਂ, ਅੱਜ ਕੱਲ੍ਹ ਉਸ ਕੰਪਲੇਂਟ ਨੂੰ 48 ਤੋਂ 72 ਘੰਟੇ ਲੱਗ ਰਹੇ ਆ ਉਹਨੂੰ ਦੂਰ ਕਰਨ ਦੇ ਵਿੱਚ। ਕਦੀ ਵੀ ਸਾਡਾ ਮਨਸ਼ਾ ਇਹ ਨਹੀਂ ਹੁੰਦਾ ਕਿਸੇ ਦਾ ਦਿਲ ਦੁਖਾਈਏ, ਕਿਸੇ ਨੂੰ ਕਹੀਏ ਕਿਸੇ ਦੀ ਗੱਲ ਨਹੀਂ ਸੁਣਦੇ ਜਾਂ ਚਲੇ ਜਾਓ ਜਾਂ ਕੰਮ ਨਹੀਂ ਕਰਦੇ। ਗੋਬਿੰਦਰ ਦੀ ਗਲੀ ਦੀ ਬਹੁਤ ਲੰਬੇ ਸਮੇਂ ਤੋਂ ਪ੍ਰੋਬਲਮ ਆ ਰਹੀ ਹੈ। ਬੜੇ ਸਨਮਾਨਜਨਕ ਲੋਕ ਰਹਿੰਦੇ ਆ ਉੱਥੇ ਔਰ ਪੱਕੀ ਗਲੀ ਹੈ, ਪਰ ਉਹਦਾ ਦੁੱਖ ਇਹ ਹੈ ਕਿ ਉਹ ਗਲੀ ਬਹੁਤ ਨੀਵੀਂ ਹੈ, ਜਿਸ ਕਰਕੇ ਉਹਦੀ ਅੱਧੀ ਗਲੀ ਜਾਂ ਪੂਰੀ ਗਲੀ ਕਰੀਬ ਕਰੀਬ ਪਾਣੀ ਭਰ ਜਾਂਦਾ ਜਦੋਂ ਬਰਸਾਤ ਆਉਂਦੀ ਹੈ ਜਾਂ ਮੋਟਰਾਂ ਬੰਦ ਹੁੰਦੀਆਂ ਜਾਂ ਸਾਡੇ ਕੋਲ ਟੈਂਕਰ ਉਪਲਬਧ ਨਹੀਂ ਹੁੰਦਾ ਹੈਗਾ। ਕੱਲ੍ਹ ਦੀ ਕੰਪਲੇਂਟ ਲਗਾਤਾਰ ਆ ਰਹੀ ਹੈ, ਉਹਨਾਂ ਇੱਕ ਅਸੀਂ ਦਰਜ ਕਰ ਲਈ ਹੈ, ਅਸੀਂ ਮੌਕਾ ਦੇਖ ਆਏ ਹਾਂ ਤੇ ਉਮੀਦ ਕਰਦੇ ਹਾਂ ਕੱਲ੍ਹ ਸ਼ਾਮ ਤੱਕ ਅਸੀਂ ਉਹਨਾਂ ਨੂੰ, ਜੇ ਬਾਰਿਸ਼ ਨਹੀਂ ਆਉਂਦੀ ਤਾਂ ਕੋਈ ਨਾ ਕੋਈ ਰਿਲੀਫ ਦੇ ਦਿਆਂਗੇ ਅਸੀਂ ਉਹਨਾਂ ਨੂੰ ਹਰ ਹਾਲ ਦੇ ਵਿੱਚ। ਤੇ ਉਹਨਾਂ ਨੂੰ ਦੁਬਾਰਾ ਅਸੀਂ ਕਹਿੰਦੇ ਹਾਂ ਕਿ ਥੋੜ੍ਹਾ ਸਾਨੂੰ ਇਹ ਸਹਿਯੋਗ ਦਿਓ।
ਕਿ ਥੋੜ੍ਹਾ ਜਿਹਾ ਬੀਅਰ ਕਰੋ, ਮੁਸ਼ਕਲ ਨਾਲ ਘੜੀ ਤੇ ਸਾਰੇ ਸੀਵਰੇਜ ਬੋਰਡ ਜਾ ਰਹੇ ਹੈ ਤੇ ਆਉਣ ਵਾਲੇ ਸਮਾਂ 'ਚ ਇਹਨੂੰ ਬਹੁਤ ਜਲਦੀ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਆਪਾਂ ਇਸੇ ਬਾਰੇ ਜੇ ਗੱਲ ਕਰੀਏ ਜੀ, ਤਾਂ ਇੱਕ ਹਾਲ ਹੀ ਦੇ ਵਿੱਚ ਮੀਟਿੰਗ ਜਿਹੜੀ ਲਈ ਆ ਕਾਰਪੋਰੇਸ਼ਨ ਤੋਂ ਚੇਅਰਮੈਨ ਸਾਹਿਬ ਨੇ, ਤਾਂ ਉਹਨਾਂ ਨੇ ਕੁਝ ਸਮੱਸਿਆਵਾਂ ਸੀ ਜਿਹੜੀਆਂ ਸੀਵਰੇਜ ਬੋਰਡ ਦੇ ਵੱਲੋਂ ਉਹਨਾਂ ਨੂੰ ਦੱਸੀਆਂ ਗਈਆਂ, ਤਾਂ ਉਹਨਾਂ ਨੇ ਇੱਕ ਸਮਾਂ ਦਿੱਤਾ ਸੀ ਕਿ ਇੰਨੇ ਕੁ ਸਮੇਂ ਦੇ ਵਿੱਚ ਜਿਹੜਾ ਅਸੀਂ ਉਹ ਸ਼ਹਿਰ ਦੀ ਸਮੱਸਿਆਵਾਂ ਦਾ ਲਗਭਗ ਹੱਲ ਕਰ ਦੇਵਾਂਗੇ। ਉਹ ਕੀ ਸਮੱਸਿਆਵਾਂ ਸੀ ਸਰ?
ਬਿਲਕੁਲ ਤੁਸੀਂ ਸਹੀ ਕਹਿੰਦੇ ਹੋ ਕਿ ਮੰਤਰੀ ਜੀ ਦੇ ਬੁਲਾਉਣ ਤੇ ਉਚੇਚੇ ਤੌਰ ਤੇ ਸਾਡੇ ਸਤਿਕਾਰਯੋਗ ਚੇਅਰਮੈਨ ਸਾਹਿਬ ਡਾਕਟਰ ਸੰਨੀ ਆਹਲੂਵਾਲੀਆ malout ਪਹੁੰਚੇ ਸਨ। ਉਹਨਾਂ ਨੇ ਗ੍ਰਾਸ ਰੂਟ ਲੈਵਲ ਤੇ ਸਾਰੇ ਵਰਕਰਾਂ ਦੀਆਂ, ਸਾਰੇ malout ਨਿਵਾਸੀਆਂ ਦੀਆਂ ਸ਼ਿਕਾਇਤਾਂ ਸੁਣੀਆਂ ਸਨ। ਤੇ ਜੇ ਮੁੱਢਲੇ ਤੌਰ ਤੇ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਹੈ ਕਿ ਸਾਡਾ ਸੰਤਾਪ ਇਹ ਹੈ ਕਿ malout ਦਾ ਮੇਨ ਸੀਵਰ 2015 ਦਾ ਸਾਫ਼ ਨਹੀਂ ਹੋਇਆ ਸੀ। ਭਾਵੇਂ ਗਲੀਆਂ ਦੇ ਪਾਈਪ ਸੀਵਰੇਜ ਸਾਫ਼ ਕਰਦੇ ਆ, ਪਰ ਜਿੰਨ ਤੱਕ ਮੇਨ ਸੀਵਰ ਨਹੀਂ ਸਾਫ਼ ਹੁੰਦਾ, ਉੰਨ ਦੇਰ ਤੱਕ ਪਾਣੀ ਦੀ ਨਿਕਾਸੀ ਨਹੀਂ ਹੋ ਪਾਉਂਦੀ। ਉਹ ਮੇਨ ਸੀਵਰ ਦੇ ਟੈਂਡਰ ਨਗਰ ਕੌਂਸਲ ਨੇ ਲਗਾ ਦਿੱਤੇ ਹੈ ਤੇ ਉਮੀਦ ਹੈ ਉਹ 30 ਤਰੀਕ ਨੂੰ ਜਾਂ 1 ਤਰੀਕ ਨੂੰ ਕੰਮ ਸ਼ੁਰੂ ਕਰਾ ਦੇਣਗੇ। ਤੇ ਜਦੋਂ ਉਹ ਕੰਮ ਸ਼ੁਰੂ ਕਰਾ ਦੇ, ਕਰੀਬ 10 ਦਿਨ ਚ ਰਿਲੀਫ ਮਿਲਣਾ ਇਹਨਾਂ ਲੋਕਾਂ ਨੂੰ ਸ਼ੁਰੂ ਹੋ ਜਾਵੇਗਾ ਸਾਰਿਆਂ ਨੂੰ। ਉਹ ਚੇਅਰਮੈਨ ਸਾਹਿਬ ਨੇ ਇਹਨਾਂ ਨੂੰ ਯਕੀਨ ਵੀ ਦਵਾਇਆ ਸੀਗਾ। ਦੂਜਾ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਸਾਰੀ ਸ਼ਹਿਰ ਦੀ ਤਿੰਨੇ ਡਿਸਪੋਜ਼ਲ ਮਸ਼ੀਨਰੀ ਬਦਲੀ ਜਾ ਰਹੀ ਹੈ, ਉਹਦੇ ਗੁਜਰਾਤ ਆਰਡਰ ਹੋ ਗਏ ਆ, ਠੇਕੇਦਾਰ ਨੇ ਪੇਮੈਂਟਾਂ ਕਰਤੀਆਂ ਮਸ਼ੀਨਰੀ ਦੀਆਂ। ਪਰ ਜਿਵੇਂ ਕਿ ਸਪੈਸ਼ਲ ਮਸ਼ੀਨਰੀ ਹੁੰਦੀ, ਉਹ ਉਚੇਚੇ ਤੌਰ ਤੇ ਆਰਡਰ ਤੇ ਬਣਦੀ ਹੈ। ਉਹ 30/9 ਤੱਕ ਮਸ਼ੀਨਰੀ ਆ ਜਾਵੇਗੀ ਤੇ ਅਸੀਂ ਸੈਪਟੰਬਰ ਦੇ ਮਹੀਨੇ ਜਾਂ ਅਕਤੂਬਰ ਦੇ ਪਹਿਲੇ ਹਫ਼ਤੇ ਸਾਰੀ ਮਸ਼ੀਨਰੀ ਲਗਾ ਦਿਆਂਗੇ ਤੇ ਉਸੇ ਵੇਲੇ ਨਗਰ ਕੌਂਸਲ ਵੀ ਸਫਾਈ ਸ਼ੁਰੂ ਕਰਵਾ ਦੇਗੀ ਤੇ ਜੋ ਦੋਨੋਂ ਕੰਮ ਭੁਗਤਣ ਦੇ ਨਾਲ ਇਹ ਤਕਰੀਬਨ ਸੀਵਰ ਦੀ ਸਮੱਸਿਆ ਤੋਂ 75 ਤੋਂ ਲੈ ਕੇ 80% ਨਿਜਾਤ ਪਾ ਲਵਾਂਗੇ।
ਆਪਣੇ ਵੱਲੋਂ ਕੋਈ ਹੱਲ ਦਿੰਦੇ ਹੋ ਸਰ ਗੋਬਿੰਦ ਨਗਰ ਦੀ ਜਿਹੜੀ 2 ਨੰਬਰ ਸਮੱਸਿਆ ਸੀ?
ਗੋਬਿੰਦਰ ਇਹ ਹੱਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨੂੰ ਮੈਨੂਅਲ ਤੌਰ ਤੇ ਚਲਾ ਦਈਏ, ਪਰ ਮੈਨੂਅਲ ਤੌਰ ਤੇ ਕੈਮੀਕਲ ਨਾਲੋਂ ਅਕਸਰ ਜ਼ਿਆਦਾ ਟਾਈਮ ਲੱਗਦਾ ਹੈ। ਹੁਣ ਦੁਪਹਿਰ ਤੋਂ ਪਹਿਲਾਂ ਵੀ ਆਦਮੀ ਲਾਈਨ ਚਲਾਏ ਹੈ। ਵੈਸੇ ਤਾਂ ਉਮੀਦ ਹੈ ਸ਼ਾਮ ਤੱਕ ਪਾਣੀ ਨਿਕਾਸੀ ਹੋ ਜਾਏਗੀ, ਨਹੀਂ ਤਾਂ ਕੱਲ੍ਹ ਤੱਕ ਜੇ ਨਾ ਹੋਇਆ ਤਾਂ ਅਸੀਂ ਕੋਸ਼ਿਸ਼ ਕਰਾਂਗੇ ਸਾਡੇ ਨੇੜਲੇ ਸ਼ਹਿਰ ਗਿੱਦੜਬਾਹਾ ਤੋਂ ਮਸ਼ੀਨ ਸਪੇਅਰ ਹੁੰਦੀ ਹੈ, ਤਾਂ ਮਸ਼ੀਨ ਲਿਆ ਕੇ ਉਹਨਾਂ ਸਾਫ਼ ਕਰੋ।